ਹਾਂਜੀ, ਕਿੱਦਾਂ ਸਾਰੇ? ਵੀਡੀਓ ਆ ਜੀ ਇੱਕ, ਤੇ ਇਹ ਵੀਡੀਓ ਨਾ ਸ਼ੇਅਰ ਕੀਤੀ ਤੇ ਕੋਈ ਵੀ ਨਾ ਕਰਿਓ। ਪੰਜਾਬੀ ਮੁੰਡਾ ਸਿੰਘ ਜਿਸ ਨੇ ਨਾਂ ਰੌਸ਼ਨ ਕੀਤਾ ਪੰਜਾਬੀਆਂ ਦਾ, ਸਿੰਘਾਂ ਦਾ, ਤੇ ਉਸ ਦੀ ਵੀਡੀਓ ਸਾਰੇ ਪਾਸੇ ਜਾਣੀ ਚਾਹੀਦੀ ਆ। ਮੋਦੀ ਨੇ ਵੀ ਟਵੀਟ ਕੀਤੀ ਸੀ, ਦੇਖ ਲਓ, ਮੋਦੀ ਨੇ ਵੀ ਪ੍ਰਸ਼ੰਸਾ ਕੀਤੀ ਇਸੇ ਮੁੰਡੇ ਦੀ। ਓਂਕਾਰ ਸਿੰਘ ਮੁੰਡੇ ਦਾ ਨਾਂ ਆ ਤੇ ਜੰਮੂ ਕਸ਼ਮੀਰ ਦਾ ਆ। 7 ਸਾਲ ਦੀ ਉਮਰ 'ਚ ਵੈਬਸਾਈਟ ਬਣਾਤੀ ਸੀ, 7 ਸਾਲ ਦੀ ਉਮਰ 'ਚ। ਵਰਲਡ ਰਿਕਾਰਡ ਆ ਮੁੰਡੇ ਦਾ, ਤੇ ਇਹਦੇ ਬਾਰੇ ਸਾਨੂੰ ਪੰਜਾਬੀਆਂ ਨੂੰ ਹੀ ਨਹੀਂ ਪਤਾ, ਮਾੜੀ ਗੱਲ ਆ। 7 ਸਾਲ ਦੀ ਉਮਰ 'ਚ ਇਹਨੇ ਵਰਲਡ ਰਿਕਾਰਡ ਬਣਾਇਆ ਤੇ 10-12 ਸਾਲ ਦੀ ਉਮਰ 'ਚ ਕਿਤਾਬ ਲਿਖਤੀ। ਕਿਤਾਬ ਦਾ ਨਾਂ ਵੀ ਤੁਹਾਡੇ ਸਾਹਮਣੇ ਆ ਤੇ ਮੋਦੀ ਨੇ ਟਵੀਟ ਕੀਤੀ ਸੀ ਇਹਦੇ ਬਾਰੇ ਤੇ ਬਾਲ ਪੁਰਸਕਾਰ ਰਾਸ਼ਟਰਪਤੀ ਨੇ ਦਿੱਤਾ, ਉਹ ਵੀ ਦਿਖਾਉਣਾ ਤੁਹਾਨੂੰ ਯਾਰ। ਮਤਲਬ ਨਾ ਮੇਰੇ ਤਾਂ ਲੂੰ ਕੰਡੇ ਖੜੇ ਹੋ ਗਏ ਬਾਹਾਂ ਤੇ ਭਈ ਆਪਣਾ ਯੂਥ ਇਸੇ ਪਾਸੇ ਜਾਂਦਾ ਹਨਾ ਜਾਵੇ, ਭਈ ਇਹ ਜਿਹੜਾ IT ਖੇਤਰ ਆ, ਜਿਹੜਾ ਕੋਡਿੰਗ ਆ ਹਨਾ। 7 ਸਾਲ ਦੀ ਉਮਰ 'ਚ ਵੈਬਸਾਈਟ ਬਣਾਈ ਤੇ ਕਿਹੜੀ ਕਿਹੜੀ ਵੈਬਸਾਈਟ ਇਹਨੇ ਬਣਾਈ ਉਹ ਵੀ ਤੁਹਾਨੂੰ ਦਿਖਾਉਣਾ ਜੀ। ਮੈਂ ਪੜ੍ਹਦਾ ਪਿਆ ਸੀ, 15-17 ਘੰਟਿਆਂ 'ਚ ਵੈਬਸਾਈਟ ਬਣਾਤੀ ਸੀ ਤੇ ਲਿਖਿਆ ਵੀ ਜੇ ਨੈਟਵਰਕ ਸਹੀ ਹੁੰਦਾ ਤੇ 5-7 ਘੰਟਿਆਂ 'ਚ ਹੀ ਵੈਬਸਾਈਟ ਬਣਾ ਦੇਣੀ ਸੀ। ਬਾਈ ਮੁੰਡਾ ਕਾਹਦਾ, ਕੰਪਿਊਟਰ ਹੀ ਆ ਬਾਈ। ਸਲੂਟ ਆ ਯਾਰ ਤੈਨੂੰ, ਇੰਨੀ ਛੋਟੀ ਉਮਰੇ ਐਡੇ ਵੱਡੇ ਕਾਰਨਾਮੇ ਕੀਤਾ। ਬਹੁਤ ਜ਼ਿਆਦਾ ਵੱਡੀ ਗੱਲ ਆ ਬਾਈ ਰਾਸ਼ਟਰਪਤੀ ਤੋਂ ਸਨਮਾਨ ਲੈਣਾ, ਹਰ ਇੱਕ ਦੇ ਕਰਮਾਂ 'ਚ ਨਹੀਂ ਆਉਂਦਾ। ਕਿੰਨੇ ਕਰੋੜਾਂ ਅਸੀਂ ਭਾਰਤ 'ਚ, ਮਤਲਬ ਹਨਾ, ਲੋਕ ਕਿੰਨੇ ਕਰੋੜ, 100 ਕਰੋੜ ਤੋਂ ਵੱਧ, ਤੁਹਾਨੂੰ ਵੀ ਪਤਾ, 130 ਕਰੋੜ, ਹਰ ਇੱਕ ਨੂੰ ਨਹੀਂ ਰਾਸ਼ਟਰਪਤੀ ਦਿੰਦਾ ਸਨਮਾਨ। ਤੇ ਇਹ ਵੀਡੀਓ ਯਾਰ ਕਈ ਕਹਿੰਦੇ ਰਹਿੰਦੇ ਭਾਜੀ ਕਿਹਾ ਨਾ ਕਰ, ਸ਼ੇਅਰ ਕਰ, ਪਰ ਇੱਕ ਗੱਲ ਯਾਦ ਰੱਖਿਓ, ਮੇਰਾ ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਮੈਂ ਉਧਾਰਨ ਹੀ ਦਿੰਦਾ ਹੁੰਦਾ। ਜਿੱਦਾਂ ਤੁਸੀਂ ਨੂਰ ਉਹ ਜਿਹੜੀ ਟਿਕਟੌਕ ਵਾਲੀ ਘਰ ਘਰ ਪਹੁੰਚਾਤੀ ਸੀ, ਇਹ ਮੁੰਡਾ ਵੀ ਪਹੁੰਚਣਾ ਚਾਹੀਦਾ ਤਾਂ ਜੋ ਆਪਣਾ ਯੂਥ, ਨਿਆਣੇ ਇੰਸਪਾਇਰ ਹੋਣ ਵੀ ਜੇ ਇਹ 7 ਸਾਲ ਦੀ ਉਮਰ 'ਚ ਵੈਬਸਾਈਟ ਬਣਾ ਸਕਦਾ, ਅਸੀਂ ਕਿਉਂ ਨਹੀਂ, ਹਨਾ? ਤੁਹਾਨੂੰ ਵੀ ਇਹ ਹੁੰਦਾ ਸੀ ਵੀ ਜੇ ਨੂਰ ਛੋਟੀ ਜਿਹੀ ਟਿਕਟੌਕ ਬਣਾ ਸਕਦੀ, ਸਾਡੇ ਨਿਆਣੇ ਕਿਉਂ ਨਹੀਂ? ਆਪਾਂ ਨਿਆਣਿਆਂ ਨੂੰ ਇਸੇ ਪਾਸੇ ਲਾਈਏ, ਨਾ ਕਿ ਆਪਾਂ ਲਾਚਾਰ ਬਣਾਈਏ। ਬਾਕੀ ਨਿਆਣੇ ਵੀ ਤੁਹਾਡੇ ਆ, ਮਰਜ਼ੀ ਵੀ ਤੁਹਾਡੀ ਆ ਤੇ ਟਾਈਮ ਵੀ ਤੁਹਾਡਾ, ਕਰਨਾ ਜੋ ਉਹ ਤੁਸੀਂ ਕਰਨਾ ਆ। ਮੇਰਾ ਤਾਂ ਬਸ ਕਹਿਣਾ ਹੀ ਹੁੰਦਾ ਵੀ ਬਾਈ ਇਦਾਂ ਦਾ ਵੀ ਹਨਾ, ਵੀ ਮੈਂ ਦਿਖਾਉਂਦਾ ਰਹਿੰਦਾ ਗੋਰਿਆਂ ਦੇ ਨਿਆਣੇ ਇਦਾਂ, ਚੀਨਿਆਂ ਦੇ ਇਦਾਂ, ਹੁਣ ਪੰਜਾਬੀ ਮੁੰਡਾ ਦਿਖਾਇਆ ਓਂਕਾਰ ਸਿੰਘ ਬਤਰਾ, ਤੇ ਇਹ ਵੀ ਘਰ ਘਰ 'ਚ ਜਾਣਾ ਚਾਹੀਦਾ ਯਾਰ। ਇਸ ਦੀ ਬਣਾਈ ਉਹ ਵੈਬਸਾਈਟ ਵਰਤੋਂ ਕਰ ਰਹੀ ਆ, ਦੇਖ ਲਓ, ਸਾਰਾ ਕੁਝ ਲਿਖਿਆ ਪਈ। ਓਂਕਾਰ ਸਿੰਘ, ਸਕੂਲ ਦਾ ਨਾਂ, ਜੰਮੂ ਕਸ਼ਮੀਰ, ਹਨਾ, has created a website covidcarejammu.in। ਬਹੁਤ ਮਤਲਬ ਹਨਾ ਯਾਰ, ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਵੈਬਸਾਈਟ ਬਣਾਉਣੀ ਨਿੱਕੀ ਉਮਰੇ। ਤੇ 7 ਸਾਲ ਦੀ ਉਮਰ 'ਚ ਬਣਾਈ ਸੀ ਪਹਿਲੀ ਵੈਬਸਾਈਟ ਤੇ ਵਰਲਡ ਰਿਕਾਰਡ ਇਸ ਦੇ ਨਾਂ ਤੇ ਆ, ਵਰਲਡ ਰਿਕਾਰਡ।
ਆ ਸਾਰਾ ਕੁਝ ਤੁਸੀਂ ਦੇਖ ਸਕਦੇ ਆ, ਸਾਰਾ ਕੁਝ ਲਿਖਿਆ ਆ ਵੀ ਉਹ 'ਚ ਕੀ ਕੀ ਲਿਖਿਆ। 15 ਥਿਊਰੀਆਂ ਐਂਡ 7500 words, the book was 3 in 1 being paranormal theoretical and story book. ਯਾਰ ਦੇਖ ਲਓ। ਕਰ ਦਿੰਦੇ ਆ। ਅੱਜ ਦੇ ਦਿਨ ਵਾਈਟ ਹਾਊਸ ਦਾ ਨੀਂਹ ਪੱਥਰ ਸ਼ੁਰੂ ਹੋਇਆ ਸੀ। ਇੱਟ ਰੱਖੀ ਸੀ ਮਿਸਤਰੀ ਪਿੰਡ ਨਰੂੜ ਵਾਲੇ ਨੇ। ਤੇ ਜਿੱਥੇ ਆ ਟਰੰਪ ਰਹਿੰਦਾ, ਜਿੱਥੇ ਅਮਰੀਕਾ ਦੇ ਸਾਰੇ ਰਾਸ਼ਟਰਪਤੀ ਰਹਿੰਦੇ ਆ, 13 ਅਕਤੂਬਰ 1792 ਅੱਜ ਦਿਨ ਬਣਨਾ ਸ਼ੁਰੂ ਹੋਇਆ ਸੀ ਤੇ 1800 ਚ ਇਹ ਕੰਪਲੀਟ ਹੋਇਆ ਸੀ। 8 ਸਾਲ ਲੱਗੇ ਸੀ ਵਾਈਟ ਹਾਊਸ ਨੂੰ, ਜਿੱਥੇ ਅਮਰੀਕਾ ਦੇ ਸਾਰੇ ਰਾਸ਼ਟਰਪਤੀ ਰਹਿੰਦੇ ਆ। ਤੇ ਜੌਨ ਐਡਮ ਅਮਰੀਕਾ ਦਾ ਪਹਿਲਾ ਰਾਸ਼ਟਰਪਤੀ ਸੀ ਜਿਹੜਾ ਇਸ 'ਚ ਰਿਹਾ ਸੀ। ਵੈਸੇ ਤਾਂ ਉਹ ਅਮਰੀਕਾ ਦਾ ਦੂਜਾ ਰਾਸ਼ਟਰਪਤੀ ਸੀ, ਵਾਈਟ ਹਾਊਸ 'ਚ ਰਹਿਣ ਵਾਲਾ ਅਮਰੀਕਾ ਦਾ ਪਹਿਲਾ ਰਾਸ਼ਟਰਪਤੀ ਜੌਨ ਐਡਮ ਸੀ। ਤੇ ਜਿਹੜੇ ਬੰਦੇ ਨੇ ਬਣਾਇਆ, ਆਰਕੀਟੈਕਟ ਕੀਤਾ, ਉਹ ਆਇਰਿਸ਼ ਥਾਮਸ ਏਵਨ ਸੀ, ਥਾਮਸ ਉਹਦਾ ਨਾਂ ਸੀ। ਤੇ ਜੌਨ ਐਡਮ ਅਮਰੀਕਾ ਦਾ ਪਹਿਲਾ ਰਾਸ਼ਟਰਪਤੀ ਇਸ 'ਚ ਰਿਹਾ। ਵੈਸੇ ਜੌਨ ਐਡਮ ਦੂਜਾ ਰਾਸ਼ਟਰਪਤੀ ਸੀ ਅਮਰੀਕਾ ਦਾ, ਕਹਿਣ ਦਾ ਮਤਲਬ ਵਾਈਟ ਹਾਊਸ 'ਚ ਰਹਿਣ ਵਾਲਾ ਪਹਿਲਾ ਰਾਸ਼ਟਰਪਤੀ ਜੌਨ ਐਡਮ ਹੋਇਆ। ਤੇ ਅੱਜ ਦੇ ਦਿਨ 13 ਅਕਤੂਬਰ 1792 ਨੂੰ ਇਸ ਨੂੰ ਬਣਾਉਣਾ ਸ਼ੁਰੂ ਕੀਤਾ। ਇਹਦੇ ਵੀ ਤੱਥ ਦੱਸਾਂਗੇ ਵੀ ਵਾਈਟ ਹਾਊਸ ਵਿੱਚ ਕਿੰਨੇ ਕਮਰੇ ਆ ਤੇ ਕੀ ਖਾਸੀਅਤ ਆ, ਦਿਖਾਵਾਂਗੇ, ਕੋਈ ਚੱਕਰ ਨਹੀਂ। ਨਿਊਜ਼ੀਲੈਂਡ ਵਾਲਿਆਂ ਨੇ, ਨਿਊਜ਼ੀਲੈਂਡ ਦੁਨੀਆ ਭਰ 'ਚ ਛਾ ਗਿਆ। ਕਿਹੜੀ ਗੱਲੋਂ? ਦੁਨੀਆ ਭਰ 'ਚ ਜਿੱਥੇ ਖਾਲੀ ਸਟੇਡੀਅਮ, ਖਾਲੀ ਕਮਰੇ, ਸਾਰਾ ਕੁਝ ਖਾਲੀ ਤੇ 30-32 ਹਜ਼ਾਰ ਲੋਕਾਂ ਦਾ ਇਕੱਠ ਸੀ। ਆ ਦੇਖ ਸਕਦੇ ਆ ਤੁਸੀਂ, ਇਹ ਕੋਈ ਪੁਰਾਣੀ ਤਸਵੀਰ ਨਹੀਂ, ਕੱਲ੍ਹ ਪਰਸੋਂ ਮੈਚ ਹੋਇਆ ਨਿਊਜ਼ੀਲੈਂਡ 'ਚ ਤੇ ਸਟੇਡੀਅਮ ਪੂਰੇ ਭਰੇ ਪਏ। ਸਲਾਮਾਂ ਹੁੰਦੀਆਂ ਨਿਊਜ਼ੀਲੈਂਡ ਦੀ ਪ੍ਰਧਾਨ ਮੰਤਰੀ ਨੂੰ, ਕਹਿੰਦੇ ਵੀ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਕੀਤਾ ਕਰੋਨਾ ਵਾਇਰਸ। 31-32 ਹਜ਼ਾਰ ਬੰਦਿਆਂ ਦਾ ਇਕੱਠ ਮੈਚ 'ਚ ਸਟੇਡੀਅਮ 'ਚ, ਉਹ ਵੀ ਬਿਨਾਂ ਮਾਸਕ ਤੋਂ। ਅੱਤ ਕਰਾਤੀ ਨਿਊਜ਼ੀਲੈਂਡ ਨੇ। ਕਹਿੰਦੇ ਕਿਹੜਾ ਕਰੋਨਾ, ਕੋਈ ਕਰੋਨਾ ਨਹੀਂ, ਚੱਕ ਤੇ ਕਰੋਨਾ ਦੇ ਚੌਂਡੇ ਨਿਊਜ਼ੀਲੈਂਡ ਨੇ। ਆ ਦੇਖ ਲਓ, ਮਤਲਬ ਹਨਾ ਵੀ ਆਹ ਚੀਜ਼ਾਂ ਤਾਂ ਸੁਪਨਾ ਹੀ ਹੋ ਗਈਆਂ ਵੀ ਇਦਾਂ ਇਕੱਠ ਵੀ ਹੋਇਆ ਕਰੂਗੇ ਸਟੇਡੀਅਮਾਂ 'ਚ, ਜਿੱਥੇ ਸਾਰੀ ਦੁਨੀਆ 'ਚ ਮੰਦੇ ਹਾਲ ਆ। ਕੱਲ੍ਹ ਪਰਸੋਂ ਦੀ ਤਸਵੀਰ ਆ, ਰਗਬੀ ਦਾ ਮੈਚ ਸੀ, 32,000 ਲੋਕਾਂ ਦਾ ਇਕੱਠ, ਕੋਈ ਮਾਸਕ ਨਹੀਂ, ਕੁਛ ਨਹੀਂ। ਇਹ ਕੋਈ ਪੁਰਾਣੀ ਤਸਵੀਰ ਨਹੀਂ ਚੱਕੀ, ਮਤਲਬ ਆਹ ਤਾਂ ਅੱਤੇ ਹੀ ਕਰਾਤੀ ਨਿਊਜ਼ੀਲੈਂਡ ਵਾਲਿਓ। ਸਲਾਮ ਆ ਬਈ ਤੁਹਾਨੂੰ, ਤੁਹਾਡੀ ਪ੍ਰਧਾਨ ਮੰਤਰੀ ਨੂੰ ਸੁਨੇਹਾ ਪਹੁੰਚਾ ਦਿਓ, ਟੋਨੀ ਬਲੇਅਰ ਨਾਲ ਜਿਹੜੀ ਕੰਮ ਕਰਦੀ ਹੁੰਦੀ ਸੀ ਇੰਗਲੈਂਡ ਦੇ ਪ੍ਰਧਾਨ ਮੰਤਰੀ ਨਾਲ, ਫਿਰ ਦੱਸਾਂਗੇ ਕਿੱਦਾਂ ਬਣੀ ਆ ਤੇ ਕੀ ਹਿਸਾਬ ਕਿਤਾਬ ਆ। ਉਸਤਾਦ ਨੁਸਰਤ ਸਾਹਿਬ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਦੇ ਦਿਨ ਮੇਰੇ ਭਰਾ ਆਪਣਾ ਰਵਿੰਦਰ ਸਿੰਘ ਜਸਵਾਲ, ਉਸ ਦਾ ਵੀ ਜਨਮ ਦਿਨ ਹੈ, ਉਹਨੂੰ ਵੀ ਵਧਾਈਆਂ, ਜਿਹਦੇ ਕਰਕੇ ਪੇਜ ਆ ਜਾਂ ਰੇਡੀਓ ਸਾਰਾ ਕੁਝ ਦਿਮਾਗ ਉਹਦਾ ਹੀ ਆ, ਉਹ ਮੋਹਰੇ ਨਹੀਂ ਉਹਦਾ ਵੈਸੇ। ਤੇ ਉਹਨੂੰ ਵੀ ਤੇ ਬਾਕੀ ਹੋਰ ਵੀ ਅਕਤੂਬਰ ਮਹੀਨੇ ਜਿਨ੍ਹਾਂ ਦਾ ਜਨਮ ਦਿਨ ਸੀ, ਉਹਨਾਂ ਸਾਰਿਆਂ ਨੂੰ ਵੀ ਵਧਾਈਆਂ। 11 ਤਰੀਕ ਨੂੰ ਅਮਿਤਾਭ ਬੱਚਨ ਦਾ ਸੀ, ਉਹਨੂੰ ਤਾਂ ਕੀ ਵਧਾਈਆਂ ਦੇਣੀਆਂ, ਉਹਦਾ ਤੱਥ ਪਾਵਾਂਗੇ ਕੋਈ ਨਹੀਂ। ਤੇ ਬਾਕੀ ਕਰ ਦਿਓ ਜੀ ਸ਼ੇਅਰ ਉਹ ਵੀਡੀਓ, ਹੁਣ ਹਰ ਇੱਕ ਫੋਨ 'ਚ ਜਾਣੀ ਚਾਹੀਦੀ। ਜਿੱਦਾਂ ਨੂਰ ਬਾਰੇ ਸਾਰਿਆਂ ਨੂੰ ਪਤਾ, ਹਰ ਇੱਕ ਨਿਆਣੇ ਨੂੰ ਪਤਾ, ਓਂਕਾਰ ਸਿੰਘ ਬਾਰੇ ਹਰ ਇੱਕ ਫੈਮਿਲੀ ਪਰਿਵਾਰ ਨੂੰ, ਹਰ ਇੱਕ ਨਿਆਣੇ ਨੂੰ ਪਤਾ ਹੋਣਾ ਚਾਹੀਦਾ ਵੀ ਬਾਈ ਪੰਜਾਬੀ ਮੁੰਡੇ ਨੇ ਧੰਨ ਧੰਨ ਕਰਾਤੀ ਦੁਨੀਆ ਭਰ 'ਚ। ਤੇ ਓਕੇ ਜੀ, ਕਰ ਦਿਓ ਸ਼ੇਅਰ ਸਾਰੇ ਗਰੁੱਪਾਂ 'ਚ। ਤੁਹਾਡਾ ਆਪਣਾ indijaswal, ਪਿੰਡ ਨਰੂੜ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ। ਤੇ ਮਿਲਦੇ ਆ 1 ਘੰਟੇ ਬਾਅਦ ਇੰਦੀ ਰੇਡੀਓ ਤੇ, ਲਾਉਨੇ ਆ ਮਹਿਫਲਾਂ। ਆ ਜਿਓ ਫੇ, ਕਰ ਦਿਓ ਸ਼ੇਅਰ। ਅਦੀਓਸ।